ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਲਾ ਖਤਮ ਹੋਣ ਤੋਂ ਬਾਅਦ ਦੇ ਕੰਮ। ਮੇਲਾ ਖਤਮ ਹੋ ਗਿਆ 3 ਵਜੇ ਹੈ ਨਾ? 3 ਵਜੇ ਤੋਂ ਬਾਅਦ ਦੇ ਸਾਡੇ ਕੰਮ। ਇੱਧਰ ਮੈਂ ਪਿੰਕੀ ਭੈਣ ਜੀ ਲਾ ਲਿਆ ਪੱਠੇ ਵੱਢਣ, ਮਣੀ ਨੇ ਚੱਕਣਾ ਸਾਰਾ ਗੋਹਾ। ਤੇ ਅਸੀਂ ਵੱਢਾਂਗੇ ਪੱਠੇ। ਦੇਖ ਲੈਣੀਆਂ ਦੋਨੇ ਜਾਣੀਆਂ, ਪੂਰੀ ਪਾ ਲੈਣੀਆਂ, ਕਿਉਂਕਿ ਬਾਜਰਾ ਬਹੁਤ ਸਖਤ ਆ।
ਉੱਚਾ ਵੱਢੋ ਥੋੜ੍ਹਾ।
ਆਹ ਬਹੁਤ ਚੁੱਭਦੀ ਆ।
ਤਾਂ ਹੀ ਕਿ ਉੱਚਾ ਵੱਢਣਾ ਪੈਣਾ ਨਾ, ਉਹ ਕਰੜੇ ਆ ਵਿੱਚ।
ਖੜੇ ਹੋ ਕੇ ਵੱਢਣਾ ਚਾਹੀਦਾ, ਮੈਂ ਕਹਿੰਦੀ ਹਾਂ।
ਮੈਂ ਖੜੇ ਹੋ ਕੇ ਹੀ ਵੱਢਦਾ, ਉਹ ਚੁੱਭਦੇ ਆ ਨਹੀਂ ਤਾਂ। ਪਾਪੇ ਦੇ ਵੱਢਿਆਂ 'ਚ ਤੇ ਮੇਰੇ ਵੱਢਿਆਂ 'ਚ ਸਾਫ਼ ਸਾਫ਼ ਫਰਕ ਪਤਾ ਲੱਗਦਾ। ਮਤਲਬ? ਉਹ ਪਾਪੇ ਦਾ ਖੱਤਾ, ਪਾਪੇ ਨੇ ਜਿੱਥੋਂ ਵੱਢੇ ਐਨ ਸਾਫ਼ ਆ। ਮੇਰੇ ਵਾਲੇ ਤੇ ਉਹ ਖੜੇ ਹੋਏ ਜਿੱਦਾਂ ਸਰ੍ਹੋਂ ਦੇ ਖੜੇ ਹੁੰਦੇ ਕਾਨੇ 'ਚ।
ਤਾਂ ਹੀ ਤਾਂ ਪਾਪਾ ਕਹਿੰਦਾ ਹੁੰਦਾ, ਤੁਸੀਂ ਪੱਠੇ ਨਹੀਂ ਸੋਹਣੇ ਵੱਢਦੇ। ਸੌਰੀ ਬਈ, ਸਾਨੂੰ ਇਦਾਂ ਤਾਂ ਵੱਢਣੇ ਪੈਂਦੇ ਆ, ਕਿਉਂਕਿ ਆਹ ਚੁੱਭਦੇ ਆ ਜਿਹੜੇ ਮਨੀ ਨੇ ਇੰਨੇ ਉੱਚੇ ਵੱਢੇ ਹੋਏ ਆ। ਚੱਕਣੇ ਨਹੀਂ ਅਸੀਂ।
ਚੱਕ ਦਊਂਗਾ। ਆਂਟੀ ਹੈਗੇ ਆ।
ਆਂਟੀ ਵਿਚਾਰੀ ਵਾਧੂ ਆ, ਉਹ ਕੱਲ੍ਹ ਦੀ ਲੱਗੀ, ਪਰਸੋਂ ਦੀ ਇੱਧਰ।
ਮੈਂ ਵੀ ਨਾਲ ਹੀ ਸੀ।
ਮਾਰ ਦੇ ਪਿੰਕੀ ਨੂੰ ਹੁਣ।
ਮੈਂ ਕਾਹਤੋਂ ਮਾਰਾਂ, ਘਰ ਵਾਲੇ ਦਾ ਕੰਮ ਆ।
ਉਹ ਮਿਰਚਾਂ ਮੁਰਚਾਂ ਸਾੜਦੀ ਆ ਨਾ। ਚੱਲ ਮਣੀ, ਬਸ। ਪੀਣੀ ਕਿਸੇ ਨੇ? ਸ਼ਰਦਈ ਬਣਾਈ ਵੀ ਮੁੰਡਿਆਂ ਨੇ ਮੇਲੇ ਤੋਂ ਬਾਅਦ। ਪਿੰਕੀ ਪੀ ਲਾ। ਅਸਾਂ ਬੀਬੀਆਂ ਸ਼ਰਦਈ ਪੀ ਕੇ ਬੈਠੀਆਂ ਆਈਆਂ। ਇੱਧਰ ਮਣੀ ਦੇ ਕੰਮ ਦਿਖਾ ਦੇ। ਦਿੱਤੀ ਆ ਧੂਣੀ, ਬੁੜੀਆਂ ਨੂੰ ਨਜ਼ਰ ਨਾ ਲੱਗੇ। ਅਰਸ਼ ਲਾਸਟ ਤੇ ਆਇਆ ਵਿਚਾਰਾ, ਜਦੋਂ ਮੇਲਾ ਖਤਮ ਹੋ ਗਿਆ।
ਚੱਲ ਰਾਤ ਨਹੀਂ ਪੈਣੇ ਪਤਾ।
ਇਹਦੇ ਟਾਇਰ ਫੇਰ, ਬ੍ਰੇਕ ਵੀ ਹੈ ਨਹੀਂ ਇਹਦੀ। ਮਨੀ ਦਾ ਮੂੰਹ ਦੇਖਣ।
ਓਧਰੋਂ ਦੀ لگنا۔
اوہ دال اتے، دال دول چک لو۔
اوہنے گھٹ دینی سی۔ ایہہ ریشمو آنٹی۔
اوہ ٹوکری۔
مونگی۔
ارش، تیرا ٹوکری چ لنگر پیا آ۔
مونگی موٹھاں دی آ کہندا۔ تے مینوں دس تے دیندا، میں منڈے دے کم ریکارڈ کرنے سیگے میلے توں بعد دے، بابا جی دے کم۔ ایہنوں بابا بنا دتا جی اسیں ہن ایتھوں دا۔ گنگا، تیرے منویر نوں بابا بنا دتا آپاں۔ گنگا، دیکھ لے، دھیان نال سندی گنگا۔ نہیں، ایہدا اک فائدہ ہو جانا دی ساڈی گاں ڈرپوک جیہی۔ دیکھو جی، ਗੰਗਾ ਮੰਗੋ ਦੀ ਹਵੇਲੀ 'ਚ کنا ਨਰਕ ਬਣਿਆ ਸਵੇਰ ਦਾ। ہن اوہ دھواں آؤندا ایدھروں۔
اوہ دیکھ لو، ہور کوئی کم رہندا اے؟
ਮੰਗੋ، کاہتے ڈردی آ؟ اوہ بلیاں دے، اوہ بلیاں دے، اینا دھواں۔ تسیں گوہا چک دیو جی پتر جی، تے میں لا دینی آں جھاڑو۔ آ جو ایہہ چ سارا۔
دو گیڑے لگنے اوتھے تاں، پنج چھ لگ جانے سیگے۔
ایہہ آپاں وی لے کے آؤنی ایداں دی، جدوں اک گاں ہور لے لئی۔ اک چھوٹیاں وی آؤندیاں ایہتوں۔
گل تے اوہی آ کہ لانڈا لے لو۔
تے میں آ گئی سی جی گھرے۔ اوہ سارے جانے اوتھے لگے ہوئے آ اپنے کم کار کرن، صاف صفائی، سامان سمون چکن۔ تے میں منگو دی دھار کڈھ کے آ گئی گھرے۔ تے ایدھر ایہہ ساڈا بچہ کہندا مینوں چھڈو۔ چل میری پگو، آ جا پگو، آ جا، آ جا، آ جا۔ ایہہ ذرا سرنا اے باہر۔ کیٹی ددھ پین آئی سی پہلاں، میں اوہ دیکھ لئی اے، ایہدی آواز سندی ایہنوں۔ چل آ جا باہر، واش روم جانا تاں۔ اینی سیانی آ، جدوں میں آ کے بوہا کھول لیا دوپہرے دو واری، تن واری، جنی واری میں گیڑے مارے، اودوں واش روم جاندا رہیا پگو۔ چل چل میرا پت، چل واش روم جانا تاں جا، جا، جا۔ بہت سمجھدار آ پگو۔ ہن میں ددھ پا لاں بئی۔ جنے گھر دے آ، اک دو دیاں بند آ، آپاں اونے دن ددھ اوہناں دا بند ای رکھیا۔ دیکھیو ایہنوں، کیٹی دیکھ گئی کیٹی۔ کی ہویا؟ کیٹی آ؟ کتھے آ کیٹی؟ کیٹی تے ددھ پی کے چلے وی گئی۔ دیکھ، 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 دیکھ۔ باتھ روم جانا ایہنے۔
ਮੈਂ ਜੀ ਹੁਣ ਆਪਣੇ ਕੰਮ ਕਾਰ ਕਰਾਂ। ਕੰਮ ਸ਼ੁਰੂ ਕਰਨਾ ਵੀ ਔਖਾ ਮੇਲੇ ਦਾ, ਜਦੋਂ ਸਟਾਰਟ ਕਰਦੇ ਆਂ, ਤੇ ਜਦੋਂ ਸਮਾਪਤੀ ਹੋ ਜਾਂਦੀ ਆ, ਸਮਾਪਤੀ ਤੋਂ ਬਾਅਦ ਚੋਂ ਸਾਰਾ ਜੋ ਭਾਂਡਾ ਟੀਂਡਾ, ਸਿਲੰਡਰ, ਸੌਦਾ ਪੱਤਾ, ਫਿਰ ਉਹ ਜੋ ਵੀ ਆਪਣੇ ਟੋਕਰੇ ਟੂਕਰੇ, ਛਾਬੇ, ਹੋਰ ਪੱਖੇ ਪੁੱਖੇ ਜੋ ਬਾਹਰ ਕੱਢੇ, ਮਤਲਬ ਕਿ ਸਾਰਾ ਕੁਛ, ਦਰੀਆਂ ਦੁਰੀਆਂ, ਹਰ ਇੱਕ ਚੀਜ਼ ਬਾਅਦ ਚ ਸਾਂਭਣ ਦੇ ਵਿੱਚ ਕਿੰਨਾ ਟਾਈਮ ਲੱਗ ਜਾਂਦਾ। ਤੇ ਕਹਿਣ ਵਾਲੇ ਨੇ ਕੀ ਕਹਿਣਾ, ਇਹਨਾਂ ਨੇ ਕੀਤਾ ਕੀ ਆ। ਜਦੋਂ ਕਰੀਏ ਨਾ, ਉਦੋਂ ਪਤਾ ਲੱਗਦਾ। ਕੰਮ ਸ਼ੁਰੂ ਕਰਨਾ ਵੀ ਬਹੁਤ ਔਖਾ, ਜਦੋਂ ਆਪਾਂ ਸ਼ੁਰੂ ਕਰਦੇ ਆਂ ਕੰਮ, ਉਹ ਵੀ ਬਹੁਤ ਔਖਾ। ਤੇ ਜਦੋਂ ਉਹਨੂੰ ਕੀ ਕਹੀਦਾ ਸਮਾਪਤੀ ਹੋ ਜਾਂਦੀ ਹੈ ਤੇ ਉਹ ਖਲਾਰਾ ਇਕੱਠਾ ਕਰਨਾ ਵੀ ਬਹੁਤ ਔਖਾ। ਤੇ ਚਲੋ ਜੀ, ਫਿਲਹਾਲ ਮੈਂ ਜਿਹੜਾ ਸਵੇਰ ਦਾ ਘਰੇ ਖਲਾਰਾ ਪਿਆ ਉਹ ਸਮੇਟਾਂ। ਭਾਂਡੇ ਪਏ ਹੋਏ ਆ, ਇੰਨੇ ਕੁ ਭਾਂਡੇ ਜੀ ਉਹ ਵਾਲੇ ਆ। ਇਹ ਮੈਂ ਪਕੌੜੇ ਥੋੜ੍ਹੇ ਜਿਹੇ ਲਿਆਂਦੇ ਸੀ, ਪਰ ਮੇਰੇ ਕੋਲ ਇੰਨੇ ਨਹੀਂ ਖਾਧੇ ਗਏ, ਪਤਾ ਹੀ ਆ ਸਾਰਿਆਂ ਨੂੰ ਮੇਰੀ ਪ੍ਰੋਬਲਮ। ਤੇ ਹੁਣ ਮੈਂ ਇਹ ਵੀ ਖਾਲੀ ਕਰਕੇ ਸਾਰੇ ਭਾਂਡੇ ਦੁੱਧ ਵਾਲੇ ਵੀ ਸਾਰੇ ਸਾਫ਼ ਕਰਕੇ ਫੇਰ ਵਿਹਲੀ ਹੋਊਂਗੀ। ਫੇਰ ਜਦੋਂ ਬੇਬੇ ਬਾਪੂ ਆਏ ਤੇ ਘਰੇ ਮੈਨੂੰ, ਜਦੋਂ ਉਹ ਦੋਨੇ ਆਏ ਤੇ ਉਹਨਾਂ ਨੇ ਕਹਿਣਾ ਚਾਹ ਦਾ ਇੱਕ ਇੱਕ ਕੱਪ ਬਣਾ। ਤੇ ਪੈਰ ਦੁਖਣ ਡਏ ਆ, ਜਿਹਨੂੰ ਕਹਿ ਦੋ ਨਾ ਏਦਾਂ ਧਰਤੀ ਤੇ ਨੰਗੇ ਪੈਰ ਰੱਖੀਏ ਜਦੋਂ, ਲਾਹ ਕੇ ਉਹਨੂੰ ਕੀ ਕਹੀਦਾ ਚੱਪਲ, ਤੇ ਪੈਰ ਬਹੁਤ ਦੁਖਦੇ ਆ, ਮੇਰੇ ਤਾਂ ਬਹੁਤ ਦੁਖਦੇ ਆ। ਤੇਰੀ ਵੀ ਐਨਰਜੀ ਲੋ ਹੋਈ ਹੈ ਨਾ ਵੀ? ਬਹੁਤ ਐਨਰਜੀ ਸਾਡੀ ਲੋ ਹੋਈ ਹੋਈ ਹੈ। ਏਦਾਂ ਲੱਗਦਾ ਗਲੂਕੋਜ਼ ਦੀ ਇੱਕ ਇੱਕ ਡ੍ਰਿਪ ਲਵਾ ਲਈਏ। ਮੇਰਾ ਤਾਂ ਜ਼ਿਆਦਾ ਹੀ ਬੁਰਾ ਹਾਲ ਹੋਇਆ, ਮੈਨੂੰ ਘਰੇ ਬਹੁਤ ਗੇੜੇ ਮਾਰਨੇ ਪਏ। ਗੰਗਾ ਕਿੱਦਾਂ, ਇਹਨਾਂ ਵੱਲ ਵੀ ਧਿਆਨ ਨਹੀਂ ਦੇ ਹੋਇਆ ਮੇਲੇ 'ਚ, ਪਰ ਠੀਕ ਆ ਦੋਨੇ ਜਾਣੀਆਂ। ਗਰਮੀ ਬਹੁਤ ਹੋਈ ਆ। ਅਸੀਂ ਕੂਲਰ ਦੇ ਵਿੱਚ ਬਰਫ਼ ਪਾ ਕੇ ਨਾ ਫੇਰ ਕੂਲਰ ਚਲਾ ਦਿੰਦੇ ਰਹੇ। ਮੰਗੋ, ਮੰਗੋ ਦਾ ਫੇਰ ਕਰਨ ਲੱਗੀ ਉਹੀ ਕੇਕ। ਇਹ ਜੀ ਪੈਪ ਉਹਨੂੰ ਕੀ ਕਹੀਦਾ ਸੀ, ਘਰੋਂ ਲਿਆਂਦਾ ਹੋਇਆ, ਟੂਟੀ ਤੋਂ ਲਾ ਕੇ ਤੇ ਕੂਲਰ ਭਰ ਦਈਦਾ। ਕਰ ਤੂੰ ਉਹ ਸਿਰਾ ਉੱਧਰ ਲੈ ਕੇ ਜਾ, ਮੈਂ ਇੱਧਰ ਪਾ ਦਾਂ ਵਿੱਚ ਉਹਦੇ। ਕਹਾਂ ਗਿਆ? ਆਏ, ਮੈਨੂੰ ਤਾਂ ਜੀ ਡਰ ਲੱਗਦਾ ਮੇਰੀ IBS ਦੀ ਪ੍ਰੋਬਲਮ ਦੁਬਾਰਾ ਤਾਂ ਨਹੀਂ ਸ਼ੁਰੂ ਹੋ ਗਈ, IBS-D ਦੀ। ਮੈਨੂੰ ਮੈਂ ਕਿਹਾ ਡਰ ਲੱਗਦਾ ਕਿਤੇ ਮੇਰੀ IBS-D ਦੀ ਪ੍ਰੋਬਲਮ ਤੇ ਨਹੀਂ ਸ਼ੁਰੂ ਹੋ ਗਈ, ਕਿਉਂਕਿ ਮੈਨੂੰ ਪ੍ਰੋਬਲਮ ਹੋਈ ਹੋਈ ਆ ਫੇਰ ਪੇਟ ਦੀ। ਹੁਣ ਮੈਂ ਕੱਲ੍ਹ ਨੂੰ ਲੈ ਕੇ ਆਊਂਗੀ ਆਪਣੀ ਡਾਈਟ ਤੇ ਫੇਰ ਸਾਰੀ ਡਾਈਟ ਜਿਹੜੀ ਉਹ ਚੇਂਜ ਕਰ ਦੂੰਗੀ, ਰੋਟੀ ਜਿਹੜੀ ਉਹ ਬੰਦ ਕਰ ਦੂੰਗੀ ਫੇਰ ਕਿੰਨੇ ਦਿਨ। ਇਹ ਨਵੀਂ ਕਣਕ ਜਦੋਂ ਆਉਂਦੀ ਆ ਨਾ, ਨਵੀਂ ਕਣਕ ਦੀ ਰੋਟੀ ਖਾਈ ਦੀ ਆ, ਤਾਂ ਵੀ ਮੇਰਾ ਸਟੋਮਕ ਜਿਹੜਾ ਉਹ ਡਾਈਜੈਸਟਿਵ ਸਿਸਟਮ ਮੇਰਾ ਕਮਜ਼ੋਰ ਹੋਇਆ ਹੋਇਆ ਨਾ, ਤੇ ਫਿਰ ਮੈਨੂੰ ਉਹ ਪਚਾਉਣ ਵਿੱਚ ਜਿਹੜੀ ਬਹੁਤ ਮੁਸ਼ਕਲ ਹੁੰਦੀ ਆ। ਹੁਣ ਮੈਂ ਦੇਖਦੀ ਆ ਥੋੜ੍ਹੇ ਦਿਨ ਚਾਵਲ, ਪੋਹਾ, ਚੌਲ, ਪੋਹਾ, ਸੂਜੀ, ਇਹ ਚੀਜ਼ਾਂ ਖਾਊਂਗੀ। ਫਰੂਟ ਵੀ IBS D ਵਾਲਾ ਪੇਸ਼ੈਂਟ ਜਿਹੜਾ ਉਹਨੂੰ ਸਹੀ ਨਹੀਂ ਰਹਿੰਦਾ, ਕਿਉਂਕਿ ਪੇਟ ਪਹਿਲਾਂ ਹੀ ਲੂਜ਼ ਹੁੰਦਾ, ਫਿਰ ਜਿਹੜਾ ਫਰੂਟ ਹੈ ਉਹ ਫਰੂਟ ਨਾਲ ਪੇਟ ਹੋਰ ਵੀ ਲੂਜ਼ ਹੋ ਜਾਂਦਾ। ਤੇ ਬਾਕੀ ਦੇਖਦੇ ਆਂ। ਮੇਲੇ ਦੇ ਵਿੱਚ ਮੈਂ ਪੱਠੇ ਕੁਤਰ ਲਏ, ਪੱਠਿਆਂ ਦੇ ਵਿੱਚ ਪਤਾ ਨਹੀਂ ਉਹ ਕੁਤੜਾ ਸੀ ਕੀ ਸੀ, ਮੇਰੇ ਫਿਰ ਗਿਆ ਸਾਰੇ। ਮੇਰੇ ਸਾਰੇ ਫਿਰ ਗਿਆ, ਮੇਰੇ ਐਲਰਜੀ ਹੋ ਗਈ। ਮਨੀ, ਕੀ ਹੋਇਆ? ਕੀ ਹੋਇਆ? ਹੈਂ? ਮੇਰੇ ਸਾਰੇ ਇੱਥੇ ਐਲਰਜੀ ਹੋ ਗਈ ਤੇ ਮੇਰੇ ਐਨਾ ਸਾੜ ਪਵੇ। ਇੱਧਰ ਵੀ ਆ ਦੇਖਿਓ, ਇਹ ਚੀਜ਼ਾਂ ਮੇਰੇ ਤੇ ਐ ਨਾ ਜ਼ਖਮ ਹੋ ਗਏ ਆ, ਮਤਲਬ ਕਿ ਵਿੱਚ ਨਹੀਂ ਪਤਾ ਲੱਗਣ ਦੇ ਸਹੀ, ਸਾੜ ਪੈਂਦੇ ਆ ਮੇਰੇ, ਐਦਾਂ ਜ਼ਖਮ ਹੋ ਗਏ, face ਹੀ ਮੇਰਾ ਖਰਾਬ ਹੋ ਗਿਆ। ਮਤਲਬ ਕਿ ਐਨੀ ਜਲਨ ਹੋਵੇ ਨਾ, ਬਾਹਾਂ ਤੇ ਵੀ ਫਿਰ ਗਿਆ ਤੇ ਮੂੰਹ ਤੇ ਵੀ, ਜਦੋਂ ਪੱਠੇ ਕੁਤਰਨ ਲੱਗੀ ਕਿਤੇ ਐਨੀ ਜਲਨ ਹੋਵੇ ਮੇਰਾ, ਮੈਂ ਘਰੇ ਜਾ ਕੇ ਦੁੱਧ ਠੰਡਾ ਲੈ ਕੇ, ਮਨੀ, ਹੈਂ? ਬਾਜਰਾ ਫਿਰ ਗਿਆ, ਪਤਾ ਨਹੀਂ ਇਹ ਚ ਭੱਬੂ ਸੀ ਕੀ। ਫਿਰ ਮੈਂ ਉਦਣ ਘਰ, ਹੈਂ? ਤਿੱਖਾ ਹੁੰਦਾ ਉਹ। ਫਿਰ ਮੈਂ ਘਰੇ ਜਾ ਕੇ ਉਹ ਦੁੱਧ ਦੀ ਮਲਾਈ ਕੱਚੇ ਦੀ ਲਾਹ ਕੇ ਫਿਰ ਮੈਂ ਉਹ ਮੂੰਹ ਤੇ ਪਹਿਲਾਂ ਉਹਦੀ ਮਸਾਜ ਕੀਤੀ, ਫਿਰ ਉਹ ਲੱਗੀ ਰਹਿਣ ਦਿੱਤੀ, ਉਹ ਠੰਡੀ ਸੀ ਹੈ ਨਾ। ਫਿਰ ਮੈਂ 5-10 ਮਿੰਟ ਲੱਗੀ ਰਹਿ ਕੇ ਫੇਰ ਮੂੰਹ ਸਾਫ਼ ਕੀਤਾ, ਫੇਰ ਮੇਰੀ ਜਿਹੜੀ ਉਹ ਖਾਜ ਸੀ ਉਹ ਹਟੀ। ਫੇਰ ਮੈਂ ਰਾਤ ਨੂੰ ਫੇਰ ਐਦਾਂ ਹੀ ਕੀਤਾ, ਸਵੇਰੇ ਵੀ ਹੁਣ ਐਦਾਂ ਹੀ ਕੀਤਾ। ਹਾਂ, ਠੀਕ ਹੋ ਜਾਵੇ। ਆਹ ਦਾਗ ਜਿਹੜੇ ਇਹਨਾਂ ਦਾ ਡਰ ਲੱਗਦਾ। ਹੁਣ ਮੈਂ ਉਹ ਮੰਗਾਇਆ ਇੱਕ ਸੀਰਮ, ਦੇਖਦੇ ਉਹਨਾਂ ਹਟ ਜਾਂਦੇ ਆ। ਨਵੇਂ ਤੋਂ ਨਵਾਂ ਹੀ ਪੰਗਾ। ਕੀ ਆ?
ਕੁਛ
ਰਿਜ਼ਲਟ ਆ ਗਿਆ? ਦੱਸ।
ਜੁਲਾਈ ਚ।
ਜੁਲਾਈ ਚ। ਜਿਹੜੇ ਹਿਸਾਬ ਦਾ ਹਾਸਾ ਸਹੀ ਹੋ। ਹਾਸਾ ਤੇਰਾ ਸ਼ੈਤਾਨੀ ਜਿਹਾ। ਮਨੀ, ਇੱਧਰ ਮੂੰਹ ਕਰੀਂ, ਇੱਧਰ ਮੂੰਹ ਕਰੀਂ। ਇਹ ਹਾਸਾ ਸੱਚੀ ਇੱਦਾਂ ਦਾ ਹੀ ਹੁੰਦਾ, ਬੰਦਾ ਪਜ਼ਲ ਹੋ ਜਾਂਦਾ ਵੀ ਇਹ ਖੁਸ਼ ਆ ਕਿ ਨਰਵਸ ਆ। ਕਰੀਂ ਇੱਧਰ। ਪਾਸ ਹੋ ਜਾਊਗਾ? ਪਾਸ ਹੋ ਜਾਊ? ਪਤਾ ਨਹੀਂ ਕਹਿੰਦਾ।
ਪਹਿਲਾਂ ਹੀ ਕਿਹਾ ਰਿਜ਼ਲਟ ਦੱਸੋ।
ਰਿਜ਼ਲਟ ਦੱਸੋ। ਦੋ ਚੋਂ ਤਾਂ ਪਾਸ ਹੋ ਗਿਆ ਜਿਹੜੇ ਉਹ ਆਏ ਆ। ਦੋ ਦਾ ਤੇ ਰਿਜ਼ਲਟ ਆ ਗਿਆ ਜਿਹੜੇ ਦੱਸਦਾ ਸੀ। ਰਿਜ਼ਲਟ ਆਇਆ ਜਾਂ ਵੈਸੇ ਦੱਸਤਾ?
ਰਿਜ਼ਲਟ ਹੀ ਆ ਗਿਆ।
ਰਿਜ਼ਲਟ ਆ ਗਿਆ ਜੀ, ਦੋ ਚੋਂ ਤਾਂ ਕਲੀਅਰ ਆ। ਚੱਲ ਮਨੀ, ਧਾਰ ਕੱਢੀਏ। ਤੇ ਸਭ ਤੋਂ ਵੱਡਾ ਕੰਮ ਜੀ ਮੇਰਾ, ਸਭ ਤੋਂ ਵੱਡਾ ਕੰਮ ਸਾਡੇ ਨਾਲ ਮੇਲੇ 'ਚ ਪਤਾ ਕੀ ਹੋਇਆ? ਸਾਡੀ ਦੁੱਧ ਵਾਲੀ ਬਾਲਟੀ ਕੋਈ ਚੋਰੀ ਕਰਕੇ ਲੈ ਗਿਆ। ਕਮਲੇ ਹੋ ਗਏ ਅਸੀਂ, ਦੁੱਧ ਵਾਲੀ ਬਾਲਟੀ ਲੱਭ ਲਾ। ਇਹ ਤੇ ਅਸੀਂ ਇੱਥੋਂ ਸਮਾਧਾਂ ਦੀ, ਮਤਲਬ ਕਿ ਜਗ੍ਹਾ ਦੀ ਬਾਲਟੀ ਜਿਹੜੀ ਉਹ ਲਾਈ ਆ। ਜਿਹੜੀ ਸਾਡੀ ਘਰ ਦੀ ਬਾਲਟੀ ਸੀਗੀ, ਉਹ ਕੋਈ ਢੱਕਣ ਸਣੇ ਵਿੱਚੇ ਬਾਲਟੀ ਤੇ ਬਾਲਟੀ ਤੇ ਜਿਹੜਾ ਢੱਕਣ ਹੁੰਦਾ ਉਦਾਂ ਹੀ ਲਾ ਕੇ ਰੱਖੀ ਸੀਗੀ। ਉਹ ਦੁੱਧ ਮੰਗੋ ਦਾ ਸਾਰਾ ਆਪਾਂ ਇੱਥੇ ਹੀ ਵਰਤਦੇ ਰਹੇ ਨਾ ਓਨੇ ਦਿਨ। ਮੈਂ ਜਿੱਦਾਂ ਧਾਰ ਕੱਢੀ, ਮੈਂ ਉਦਾਂ ਹੀ ਬਾਲਟੀ ਭਰੀ ਜਿਹੜੀ ਦੁੱਧ ਦੀ। ਮੈਂ ਕਿਹਾ ਕੀ ਕੈਨੀ ਚ ਪਾਉਣ ਆਵਾਂ ਦੁੱਧ, ਮੈਂ ਉਦਾਂ ਹੀ ਲੰਗਰ 'ਚ ਰੱਖ ਆਈ, ਮੈਂ ਕਿਹਾ ਲੰਗਰ 'ਚ ਪਾ ਦਿਓ ਮੰਗੋ ਦਾ ਦੁੱਧ। ਮੈਂ ਲੈ ਕੇ ਮੈਂ ਆਂਟੀਆਂ ਨੂੰ ਕਹਿ ਕੇ ਗਈ, ਮੈਂ ਕਿਹਾ ਆਂਟੀ ਇਹ ਬਾਲਟੀ ਧੋ ਕੇ ਤੇ ਸਾਈਡ ਤੇ ਰੱਖ ਦਿਓ, ਮੈਂ ਆ ਕੇ ਚੱਕ ਲੈਂਦੀ ਆ। ਜਦੋਂ ਉਹਨਾਂ ਨੇ ਬਾਲਟੀ ਧੋ ਕੇ ਰੱਖੀ, ਬਾਅਦ ਚ ਆ ਕੇ ਦੇਖੀ ਬਾਲਟੀ ਹੈ ਹੀ ਨਹੀਂ, ਕੋਈ ਬਾਲਟੀ ਲੈ ਗਿਆ। ਦੇਖ ਲਓ ਲੋਕ, ਮਤਲਬ ਕਿ ਇੰਨਾ ਦੁਨੀਆ ਦਾ ਬੁਰਾ ਹਾਲ ਵੀ ਕੋਈ ਚੀਜ਼ ਚੱਕਣ ਲੱਗਿਆ ਸ਼ਰਮ ਵੀ ਨਹੀਂ ਆਉਂਦੀ ਵੀ ਤੁਸੀਂ ਕਿੱਥੇ ਆਏ, ਕਿਹੜੀ ਜਗ੍ਹਾ, ਤੇ ਉਹ ਚੱਕ ਕੇ ਲੈ ਗਏ ਬਾਲਟੀ।
ਮੈਂ ਗੰਗਾ ਦੇ ਪੱਠੇ ਪਾ ਲਵਾਂ।
ਮਨੀ ਵੀ ਥੱਕਿਆ, ਕਹਿੰਦਾ ਮੈਂ ਹੁਣੇ ਹੀ ਗੰਗਾ ਦੇ ਪੱਠੇ ਪਾ ਕੇ ਇਹਨੂੰ ਅੰਦਰ ਕਰ ਜਾਣਾ, ਬਾਅਦ ਚ ਧਾਰ ਕੱਢਿਓ। ਇਹ ਵੀ ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਇਹਨੂੰ ਖੇਚਲ ਪੈਂਦੀ ਮਨਵੀਰ ਨੂੰ। ਹਾਂ, ਬਾਪੂ ਸਾਡਾ ਹਜੇ ਵੀ ਲੱਗਾ ਹੋਇਆ। ਵੀਡੀਓ ਮੈਂ ਬਾਪੂ ਦੀ ਤਾਂ ਨਹੀਂ ਬਣਾਉਂਦੀ ਕਿਉਂਕਿ ਬਾਪੂ ਇਰੀਟੇਟ ਜੇ ਹੋ ਜਾਂਦਾ ਹੈ। ਧਮੋੜੀਆਂ ਉੱਥੇ ਫੜ, ਐਡਾ ਮੇਰਾ ਮੁੰਡਾ ਤੇ ਡਰਪੋਕ। ਧਮੋੜੀਆਂ ਲੜਦੀਆਂ ਵੀ ਤੇਰੇ ਹੀ ਆ ਉਦਾਂ ਨਾ। ਫੜਾ ਝਾੜੂ ਇੱਥੋਂ। ਇਹਦੇ ਮੇਲੇ 'ਚ ਵੀ ਜੀ ਧਮੋੜੀਆਂ ਲੜ ਗਈਆਂ ਮਨੀ ਦੇ। ਮੇਲੇ ਤੇ ਹੱਥ ਤੇ ਲੜੀ ਇੱਕ, ਘਰੇ ਲੜੀ, ਫੇਰ ਮੇਲੇ 'ਚ ਲੜ ਗਈ ਹੱਥ ਤੇ, ਫੇਰ ਯੂਨੀਵਰਸਿਟੀ ਤਿੰਨ ਲੜੀਆਂ। ਮਨੀ, ਕਿੰਨਾ ਜ਼ਹਿਰ ਤੇਰੇ ਉਹਨਾਂ ਨੇ ਖੂਨ 'ਚ ਪਾਤਾ ਉਹਦਾ ਧਮੋੜੀਆਂ ਨੇ। ਉੱਥੇ ਲੱਗੀਆਂ।
ਹੋਰ।
ਕਿੰਨੀਆਂ? ਬੇਹੋਸ਼ ਹੋ ਜਾਂਦੀਆਂ, ਬਾਅਦ 'ਚ ਉੱਠ ਕੇ ਉੱਡ ਜਾਂਦੀਆਂ। ਇਹ ਜਿਹੜਾ ਨਾ ਆਹ ਮੌਸਮ ਹੈ ਨਾ, ਇਹ ਐਕਟਿਵ ਬਹੁਤ ਹੋਈਆਂ ਹੁੰਦੀਆਂ।
ਪੈਰਾਂ ਨਾਲ ਹੀ ਮਾਰ ਦੋ ਚੰਗੀ।
ਐਕਟਿਵ ਇੰਨੀਆਂ ਹੋਈਆਂ ਹੁੰਦੀਆਂ ਵੀ ਜਦੋਂ ਲੜਦੀਆਂ ਨਾ, ਬੰਦੇ ਦੀ ਜਾਨ ਕੱਢ ਦਿੰਦੀਆਂ।
ਮੇਰੀ ਕੱਢੀ ਹੋਈ ਹੈ ਸਾਰੇ।
ਤੇਰੇ ਤਾਂ ਕਿੰਨੀ ਵਾਰੀ ਲੜ ਹਟੀਆਂ। ਪਗੀ ਦੇ ਵੀ ਲੜੀ ਪਰਸੋਂ।
ਹੈਂ?
ਹੋਰ ਮੈਂ ਕਿਹਾ ਪਗੀ ਲੁਕੀ ਕਾਹਤੇ ਜਾਂਦੀ ਆ ਜਾਂ ਕੀ ਹੋਇਆ ਇਹਦੇ? ਹਾਏ ਮਨੀ, ਜਦ ਮੈਂ ਦੇਖਿਆ ਕੋਠੇ ਤੇ ਵਾਸ਼ਰੂਮ ਜਾ ਕੇ ਆਈ ਸੀ ਨਾ, ਜਦੋਂ ਮੈਂ ਪਗੀ ਨੂੰ ਦੇਖਿਆ, ਹਾਏ ਉਹਦੇ ਧਮੋੜੀ ਲੜੀ, ਤੜਫਦੀ ਫਿਰੇ। ਫੇਰ ਮਸੀਂ ਚੈਨ ਨਾਲ ਬੈਠੀ ਉਹ। ਐਸੇ ਖੂੰਜੇ ਚ ਆ ਕੇ ਧਮੋੜੀਆਂ ਲੜ ਜਾਂਦੀਆਂ, ਲੱਗ ਜਾਂਦੀਆਂ, ਲੜ ਜਾਂਦੀਆਂ ਕਿ ਨਹੀਂ, ਇੱਥੇ ਲੱਗ ਜਾਂਦੀਆਂ ਆ ਕੇ। ਤੇ ਠੰਡੀ ਥਾਂ ਵਾ ਨਾ, ਪਾਣੀ ਪੂਣੀ ਦਾ ਕਰਕੇ। ਬਾਜਰਾ ਵੀ ਸੁੱਕਾ ਸੁੱਕਾ ਜਿਹਾ ਹੋ ਗਿਆ ਨਾ ਹੁਣ।
ਸਵੇਰੇ ਕੁਤਰ ਦਿੰਦੇ ਨਾ ਤਾਂ ਹੋਰ ਸੁੱਕ ਜਾਂਦਾ।
ਹਾਂ।
ਤਾਂ ਹੀ ਘੱਟ ਪਾਣੀ ਪਾਉਂਦੀਆਂ।
ਚੋਕਰ ਵੀ ਖਤਮ ਹੋਣ ਵਾਲਾ।
ਕੱਲ੍ਹ ਦਾ ਹੀ ਆ।
ਚੋਕਰ ਜੀ ਅਸੀਂ ਬਣਾਇਆ ਸੀ ਜਦੋਂ ਲੜਾਈ ਦਾ ਰੌਲਾ ਪੈਂਦਾ ਸੀ, ਪਤਾ ਨਹੀਂ ਕਿੰਨੀ ਤਰੀਕ ਸੀ ਉਹਦਾ ਨਾ, ਮਹੀਨਾ ਹੋ ਗਿਆ।
ਨਹੀਂ, ਉਹ ਤੋਂ ਪਹਿਲਾਂ ਦਾ ਬਣਾਇਆ।
ਉਹ ਤੋਂ ਪਹਿਲਾਂ, ਹਾਂ, ਜਦੋਂ ਆਪਾਂ ਸੌਦਾ
ਜਦੋਂ ਲੜਾਈ ਦਾ ਰੌਲਾ ਸੀ, ਉਦੋਂ ਆਪਾਂ ਉਹ ਫੀਡ ਲਿਆਂਦੀ ਸੀਗੀ।
ਚੋਕਰ ਆਪਾਂ ਉਹ ਤੋਂ ਪਹਿਲਾਂ ਬਣਾਇਆ ਸੀ, ਜਦੋਂ ਸੌਦਾ ਲੈ ਕੇ ਆਏ ਸੀ ਆਪਾਂ। ਮੈਨੂੰ ਲੱਗਦਾ ਡੇਢ ਮਹੀਨਾ ਹੋ ਗਿਆ।
1.5 ਮਹੀਨਾ ਹੋ ਚੱਲਿਆ, 70 ਕਿਲੋ ਚੋਕਰ ਬਣਾਇਆ ਸੀ ਜੀ ਅਸੀਂ। 80 ਕਿਲੋ ਸੀ, 80 ਕਿਲੋ ਚੋਕਰ ਸੀਗਾ ਉਹ। ਤੇ ਮੈਨੂੰ ਲੱਗਦਾ 2 ਕੁ ਦਿਨ ਦਾ ਰਹਿ ਗਿਆ, 2 ਕੁ ਦਿਨ ਦਾ ਰਹਿ ਗਿਆ ਜੀ ਚੋਕਰ। ਚੋਕਰ ਫਿਨਿਸ਼ ਹੋ ਗਿਆ, ਫੇਰ ਦੁਬਾਰਾ ਬਣਾਉਣਾ ਪੈਣਾ ਸਾਨੂੰ। ਫੇਰ ਪੱਠੇ ਈ ਵਰਤਣੇ ਕਿ ਫੇਰ ਚੋਕਰ ਬਣਾਉਣਾ? ਪੱਠੇ ਜ਼ਿਆਦੇ ਆ ਜੀ ਹਜੇ, ਪੱਠੇ ਮੁੱਕ ਲੈਣ, ਫੇਰ ਚੋਕਰ ਬਣਾਵਾਂਗੇ। ਸਾਰੇ ਮੇਲੇ 'ਚ ਗੰਗਾ ਨੇ ਜੋ, ਮੰਗੋ ਨੇ ਜੋ ਸਾਨੂੰ ਤਾਰੇ ਦਿਖਾਏ ਨਾ ਧਾਰ ਕੱਢਣ ਲੱਗਿਆਂ, ਛੱਡ ਗੱਲਾਂ ਦਵੋ। ਮਾੜਾ ਜਿਹਾ ਖੜਕਾ ਹੁੰਦਾ ਸੀ ਇੱਧਰ, ਕਿਉਂਕਿ ਨਾਲ ਈ ਆਹ ਵਾਲਾ ਜਿਹੜਾ ਬੈਕ ਸਾਈਡ ਤੇ ਗਰਿੱਲ ਲੱਗੀ ਆ ਨਾ ਇਹਨਾਂ ਦੀ, ਬੈਕ ਸਾਈਡ ਤੇ ਜਿੱਥੇ ਲੰਗਰ ਬਣਾਉਂਦੇ ਉਹ ਜਗ੍ਹਾ। ਹਾਏ, ਮਾੜਾ ਜਿਹਾ ਉੱਥੋਂ ਭਾਂਡਿਆਂ ਦਾ ਕੋਈ ਖੜਕਾ ਆਵੇ, ਹਲਵਾਈ ਕੋਈ ਖੜਕਾ ਕਰਨ, ਨਾਲੇ ਈ ਮੰਗੋ ਟੱਪ ਕੇ ਪਰਾਂ। ਹੈਂ? ਪਾਉਣੀ। ਬਹੁਤ ਗਰਮੀ ਹੋ ਗਈ ਆ। ਇਹਨੂੰ ਪਤਾ ਨਹੀਂ ਸਾਡੀ ਇਹਨੂੰ ਕੀ ਹੋਇਆ, ਛੂਕਰ ਨੂੰ, ਗਾਂ ਨੂੰ, ਮੰਗੋ ਨੂੰ। ਮੈਂ ਕਦੀ ਇਹਨੂੰ ਗਾਲਾਂ ਨਹੀਂ ਕੱਢਦੀ, ਪਰ ਅੱਜ ਮੇਰੇ ਇਹਨੇ ਉੱਤੇ ਚੜ੍ਹ ਜਾਣਾ ਸੀਗਾ। ਪਤਾ ਨਹੀਂ ਇਹਨੂੰ ਨਜ਼ਰ ਲੱਗ ਗਈ ਕਿ ਇੰਨਾ ਕੁ ਦੁੱਧ ਡੁੱਲ੍ਹ ਗਿਆ। ਧਾਰ ਕੱਢੀ ਸਾਰੀ ਤੇ ਟੱਪ ਕੇ ਹੋ ਗਈ। ਡਰੀ ਜਾਂਦੀ ਹਜੇ ਤੱਕ ਈ, ਇਹਦੀ ਸ਼ਕਲ ਤੋਂ ਈ ਮੈਨੂੰ ਪਤਾ ਲੱਗਣ ਡਿਆ। ਲੋ ਜੀ, ਆਪਾਂ ਪਾ ਦਈਏ ਹੁਣ ਗੰਗਾ ਤੇ ਪਾਣੀ। ਗਰਮੀ ਬਹੁਤ ਹੋ ਗਈ, 50 ਡਿਗਰੀ ਟੈਂਪਰੇਚਰ ਮੇਲੇ ਵਾਲੇ ਦਿਨ ਸੀ ਇੱਥੇ। ਨਵ੍ਹਾਉਣੀ ਆਪਾਂ, ਉਹਦਾ ਪਾਣੀ ਪਾਉਣਾ, ਜਿਹੜੀਆਂ ਠੰਡੀਆਂ ਹੋ ਜਾਣ। ਤੂੰ ਮਨੀ ਮੋਟਰ ਚਲਾ ਆਈਂ, ਤਾਂ ਈ ਅਸੀਂ ਪੈਪ ਜੀ ਇੱਥੇ ਰੱਖਿਆ ਇਹ ਵਾਲਾ। ਹਾਂ ਹਾਂ ਗੰਗਾ, ਦੇਖੀਂ ਗੰਗਾ ਦੇ ਉਹ ਕਿੱਦਾਂ ਨਿਕਲਦਾ। ਲੰਘ ਜਾ, ਚਲਾ ਆ। ਬਾਅਦ ਚ ਮੰਗੋ ਬੰਨ੍ਹਦੀ ਇੱਥੇ। ਹੁਣ ਇਹਦਾ ਦੂਜਾ ਪਾਸਾ ਕਰਦੇ ਆਂ ਬਾਅਦ ਚ। ਲਓ ਜੀ, ਮੈਂ ਵੀਡੀਓ ਰੋਕਦਾ ਪਹਿਲਾਂ ਇਹਨੂੰ, ਮੈਂ ਚੰਗੀ ਤਰ੍ਹਾਂ ਇਹਨੂੰ ਨਾ ਤਰ ਕਰਦਾ ਪਾਣੀ ਨਾਲ, ਤੇ ਇਹਨਾਂ ਨੂੰ ਫੇਰ ਅੰਦਰ ਕਰ ਦੇਣਾ ਆਪਾਂ ਕੂਲਰ ਦੇ ਵਿੱਚ। ਕੂਲਰ ਲਾ ਦਿੱਤਾ, ਕੂਲਰ ਪਾਣੀ ਦਾ ਭਰ ਦਿੱਤਾ। ਮੇਲੇ 'ਚ ਧਿਆਨ ਨਹੀਂ ਰੱਖ ਹੋਇਆ ਇਹਨਾਂ ਦਾ। ਮਨੀ, ਇਹਨੂੰ ਤੇਰਾ ਸਾਥ ਈ ਚੰਗਾ ਲੱਗਦਾ, ਹਨਾ? ਦੇਖ ਲਓ, ਮੈਂ ਨਵ੍ਹਾਉਂਦੀ ਸੀ ਤੇ ਪਹਿਲਾਂ ਖੜ੍ਹੀ ਰਹੀ, ਬਾਅਦ ਚ ਲੱਗ ਪਈ ਟੱਪਣ, ਕਿਉਂਕਿ ਮਨੀ ਸਾਰਾ ਦਿਨ ਰਹਿੰਦਾ ਨਾ ਇਹਨਾਂ ਦੇ ਅੱਗੇ ਪਿੱਛੇ, ਤਾਂ ਕਰਕੇ ਇਹਨੂੰ ਮਨੀ ਕੋਲੋਂ ਈ ਨਹਾਉਣਾ ਚੰਗਾ ਲੱਗਾ। ਦੋਨਾਂ ਜਾ ਉਹ ਤੇ ਗੰਗਾ, ਮੰਗੋ ਤੇ ਨਹਾਉਂਦੀ ਨਹੀਂ ਨਾ, ਮੰਗੋ ਤੇ ਪਤਾ ਨਹੀਂ ਕਿੱਦਾਂ ਦੀ ਆ ਡਰਪੋਕਣੀ ਜਿਹੀ, ਪਰ ਗੰਗਾ ਏਦਾਂ ਜਦੋਂ ਮਨੀ ਨਵ੍ਹਾਉਂਦਾ ਫੇਰ ਐਨ ਚੈਨ ਨਾਲ ਨਹਾ ਲੈਂਦੀ ਆ। ਅੱਜ ਵੀਰਵਾਰ ਆ ਤੇ ਪਹਿਲਾਂ ਪੁਰਾਣੀਆਂ ਬੁੜ੍ਹੀਆਂ ਮਨੀ ਪਤਾ ਕੀ ਕਹਿੰਦੀਆਂ ਹੁੰਦੀਆਂ ਸੀ? ਕਹਿੰਦੀਆਂ ਹੁੰਦੀਆਂ ਸੀ, "ਕੁੜੀਓ, ਵੀਰਵਾਰ ਸਿਰ ਨਾ ਨਹਾਇਓ, ਚੰਗਾ ਨਹੀਂ ਹੁੰਦਾ।" ਫੇਰ ਉਹਨਾਂ ਨੇ ਸਮਝਾਉਣ ਲਈ ਪਤਾ ਕੀ ਕਹਿੰਦੀਆਂ ਹੁੰਦੀਆਂ ਸੀ? ਕਹਿਣਾ, "ਵੀਰਵਾਰ ਤਾਂ ਪਸ਼ੂ ਵੀ ਸਿਰ 'ਚ ਪਾਣੀ ਨਹੀਂ ਪਵਾਉਂਦਾ ਹੁੰਦਾ।" ਨਾ ਪਾ, ਕਹਿੰਦੇ ਨਹੀਂ ਪਾਈ ਦਾ। ਕਹਿੰਦੇ ਆ, ਬੁੜ੍ਹੀਆਂ ਕਹਿੰਦੀਆਂ ਹੁੰਦੀਆਂ, "ਵੀਰਵਾਰ ਤਾਂ ਪਸ਼ੂ ਵੀ ਸਿਰ 'ਚ ਪਾਣੀ ਨਹੀਂ ਪਵਾਉਂਦਾ ਹੁੰਦਾ, ਉਹ ਵੀ ਮੂੰਹ ਮਾਰ ਦਿੰਦਾ, ਸਿਰ ਹਿਲਾਉਣ ਲੱਗ ਪੈਂਦਾ ਹੁੰਦਾ।" ਮਨੀ, ਧਿਆਨ ਨਾਲ। ਬਹੁਤ ਗਰਮੀ ਹੋ ਗਈ ਜੀ। ਅੱਜ ਵੀ ਕਦੀ 48 ਡਿਗਰੀ ਟੈਂਪਰੇਚਰ ਸ਼ੋ ਹੁੰਦਾ, ਕਦੀ 50।
ਚੱਲ ਹੁਣ ਦੂਜੇ ਪਾਸੇ ਪਾ ਮਨੀ, ਇੱਧਰ ਤਾਂ ਮੈਂ ਵੀ ਕਿੰਨਾ ਈ ਪਾ ਤਾ। ਮੈਂ ਪਾਇਆ ਇੱਧਰ ਕਿੰਨਾ ਚਿਰ। ਉਹ ਮੈਨੂੰ ਨਾਮ ਚੇਤਾ, ਉਹਨਾਂ ਦਾ ਨਾਂ ਹੈਗਾ ਜੀ ਵੀਰ ਜੀ ਦਾ, ਕਮਲ ਸੰਧੂ, ਸਿਸਟਰ ਆ ਜਾਂ ਵੀਰ ਜੀ, ਇਹ ਨਹੀਂ ਮੈਨੂੰ ਪਤਾ। ਕਮਲ ਸੰਧੂ ਆ ਉਹਨਾਂ ਦਾ ਨਾਮ, ਉਹਨਾਂ ਦੀ ID ਤੇ। ਤੇ ਉਹਨਾਂ ਨੇ ਦੱਸਿਆ ਸੀ ਵੀ ਟੋਪੀ ਕਿਉਰ, ਮਨੀ, ਟੋਪੀ ਕਿਉਰ ਸਪਰੇਅ ਆ, ਉਹ ਲੈ ਕੇ ਆਓ ਕਹਿੰਦੇ ਇਹਦੇ ਵਾਸਤੇ, ਗੰਗਾ ਵਾਸਤੇ। ਧੁੰਨ ਤੇ ਉਹ ਮਾਰੋ, ਕੋਈ ਵੀ ਜ਼ਖਮ ਹੋਵੇ, ਕੁਛ ਵੀ ਹੋਵੇ, ਉਹ ਠੀਕ ਹੋ ਜਾਂਦਾ ਉਹਦੇ ਨਾਲ। ਮੈਂ ਫਿਰ ਉੱਤੇ ਗੂਗਲ ਤੇ ਕੱਢ ਕੇ ਦੇਖਿਆ ਸੀ ਉਹ ਸਪਰੇਅ ਦਾ ਸਾਰਾ, ਤੇ ਉੱਤੇ ਦੱਸਿਆ ਹੋਇਆ ਭਈ ਕਿਸੇ ਵੀ ਤਰ੍ਹਾਂ ਦਾ ਜ਼ਖਮ ਹੋਵੇ ਪਸ਼ੂਆਂ ਦੇ, ਉਹ ਸਪਰੇਅ ਕਰੋ ਭਈ ਬਹੁਤ ਜਲਦੀ ਠੀਕ ਹੋ ਜਾਂਦਾ ਉਹ। ਇਹ ਡਾਂਸ ਕਰਦੀ ਕਰਦੀ, ਇਹ ਤਾਂ ਚੋਣ ਲੱਗਿਆਂ ਵੀ ਹੁਣ ਡਾਂਸ ਕਰਦੀ ਰਹਿੰਦੀ। ਇਹ ਖਰਾ ਡਾਂਸਿੰਗ ਕੁਈਨ ਆ, ਹਨਾ। ਲਓ ਜੀ, ਮਨੀ ਨੇ ਪਾਣੀ ਪਾ ਤਾ, ਮੈਂ ਇੱਥੋਂ ਗੋਹਾ ਗੂਹਾ ਚੱਕ ਦਿੱਤਾ। ਹੁਣ ਇਹਨਾਂ ਨੂੰ ਅੰਦਰ ਕਰ ਦਾਂਗੇ। ਕੂਲਰ ਲਾ ਤਾ ਆਪਾਂ, ਭਰਤਾ ਪਾਣੀ ਦਾ। ਦੋ ਕੁ ਦਿਨ ਤਾਂ ਅਸੀਂ ਬਰਫ਼ ਪਾਉਂਦੇ ਰਹੇ ਮੇਲੇ 'ਚ। ਸਵੇਰ ਨੂੰ ਕੂਲਰ ਭਰ ਕੇ ਬਰਫ਼ ਪਾ ਦਿੰਦੇ ਸੀਗੇ ਵਿੱਚ, ਜਿੱਥੇ ਬਰਫ਼ ਵਾਧੂ ਆਈ ਹੁੰਦੀ ਆ, ਬਰਫ਼ ਪਾ ਦਿੰਦੇ ਸੀ, ਹਵਾ ਠੰਡੀ ਹੋ ਜਾਂਦੀ ਸੀਗੀ ਕੂਲਰ ਦੀ। AC ਬਣਿਆ ਰਿਹਾ ਦੋ ਦਿਨ ਤਾਂ ਉੱਦਾਂ ਇਹਨਾਂ ਲਈ, ਹਨਾ। ਬਰਫ਼ ਰੋਜ਼ ਈ ਇੱਥੇ ਸੇਵਾ ਕਰਦੇ ਆ ਕਈ ਜਾਣੇ, ਫਿਰ ਜਿਹੜੀ ਬਚ ਜਾਂਦੀ ਸੀਗੀ, ਰੋਜ਼ ਨਵੀਂ ਬਰਫ਼ ਆਉਂਦੀ ਸੀ, ਜਿਹੜੀ ਬਚ ਜਾਂਦੀ ਸੀ ਖਰਾਬ ਹੋਈ ਹੋਈ, ਮਤਲਬ ਟੁਕੜੇ ਟਕੜੇ, ਫਿਰ ਸਾਰੇ ਚੱਕ ਕੇ ਅਸੀਂ ਵਿੱਚ ਪਾ ਦਈਦੇ ਸੀ ਪੀਸ ਬਰਫ਼ ਦੇ, ਤੇ ਫਿਰ ਪਾਣੀ ਜਿਹੜਾ ਹੋਰ ਵੀ ਠੰਡਾ ਹੋ ਜਾਂਦਾ ਸੀ। ਮਨੀ, ਤੇ ਮੋਟਰ ਵੱਲ ਨਾ ਪਾ ਦੀਂ ਪਾਣੀ, ਮੈਨੂੰ ਮੋਟਰ। ਮੰਗੋ ਨਹੀਂ, ਉਹ ਗੰਗਾ ਨਹੀਂ ਓਦਾਂ ਇੰਨਾ ਹਿੱਲਦੀ, ਹਨਾ?
ਇਹ ਹਜੇ ਮੂਹਰੇ ਹੁੰਦੀ ਤਾਂ ਨਹੀਂ, ਇਹਦੇ ਪਸੀਨਾ ਜ਼ਿਆਦਾ ਆ।
ਇਹਦੇ ਪਸੀਨਾ ਦੇਖ ਲਾ ਉਹ ਕਿੰਨਾ ਆ। ਜਿਹੜਾ ਪੀਲਾ ਪੀਲਾ, ਇਹ ਪਸੀਨਾ ਈ ਆ ਸਾਰਾ ਹੁੰਦਾ, ਕਿਉਂਕਿ ਇੱਥੇ ਉੱਪਰ ਕਿਹੜਾ ਇਹਨਾਂ ਦੇ ਗੋਹਾ ਲੱਗਦਾ, ਨਾ ਬਾਥਰੂਮ। ਢਿੱਡ ਤੇ ਪਾ ਮਨੀ, ਉੱਪਰ ਉਹ ਉੱਥੇ ਪਾ। ਨਾ ਨਾ, ਮੂੰਹ ਤੇ ਪਾਉਣਾ, ਫਿਰ ਤਾਂ ਓਨਾ ਈ ਹਿੱਲੀ ਜਾਣਾ। ਪਹਿਲਾਂ ਇੱਧਰ ਪਿੱਛੇ ਪਾ ਲਾ, ਲਾਸਟ ਤੇ ਪਾਈਂ ਇੱਥੇ। ਫੇਰ ਵੀ ਮਨੀ ਟਾਈਮ ਕੱਢ ਕੇ ਪੱਠੇ ਪਾ, ਮੈਂ ਵੀ ਵਿੱਚ ਝਾਤੀ ਮਾਰਦੀ ਰਹਿੰਦੀ ਸੀ, ਜੋ ਵੀ ਆ ਦੇਖਦੇ ਰਹੇ ਅਸੀਂ ਇਹਨਾਂ ਨੂੰ। ਸਵੇਰ ਨੂੰ ਅਸੀਂ ਮਾਂ ਪੁੱਤ ਇਹਨਾਂ ਦੀ ਮਾਸਾ ਅਣਗਹਿਲੀ ਨਹੀਂ ਅਸੀਂ ਕੀਤੀ। ਪਾਣੀ ਪੀਣ ਵਾਲਾ ਇਹਨਾਂ ਦੇ ਲਾਗੇ ਬਾਲਟੀਆਂ ਰੱਖ ਕੇ, ਕੂਲਰ ਭਰ ਕੇ, ਪੱਠਾ ਪਾ ਕੇ, ਗੋਹਾ ਚੱਕ ਕੇ, ਫੇਰ ਅਸੀਂ ਵਿਹਲੇ ਹੁੰਦੇ ਹੁੰਦੇ ਸੀ ਮਾਂ ਪੁੱਤ। ਲੋ ਜੀ, ਮਨੀ ਨੇ ਗੰਗਾ ਤੇ ਮੰਗੋ ਨਵ੍ਹਾਤੀਆਂ, ਐਨ ਕਰ ਦਿੱਤੀਆਂ ਠੰਡੀਆਂ। ਕੂਲਰ ਆਪਾਂ ਚਲਾ ਦਿੱਤਾ, ਥਾਂ ਆਪਾਂ ਉਹਨਾਂ ਧੋ ਦਿੱਤਾ। ਦਿਖਾ ਦੇ ਮਨੀ, ਜਿੰਨਾ ਮਤਲਬ ਗੰਦਾ ਹੋਇਆ ਸੀ ਨਵ੍ਹਾਉਣ ਨਵ੍ਹਾਉਣ ਨਾਲ, ਗੋਹਾ ਗੂਹਾ ਸਾਰਾ ਕੁਛ ਚੱਕ ਕੇ ਥਾਂ ਮੈਂ ਧੋ ਦਿੱਤਾ ਤੇ ਧਾਰ ਆਪਾਂ ਕੱਢ ਲਈ ਆ। ਹੁਣ ਚੱਲਦੇ ਆ ਜੀ ਅਸੀਂ ਥੱਕ ਗਏ ਘਰ ਨੂੰ। ਤੇ ਜਿਹਨਾਂ ਜਿਹਨਾਂ ਨੂੰ ਸਾਡੀ ਘਰੇਲੂ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।